ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਖੜੇ ਹਾਂ ਪਿੰਡ ਦੋਦਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਘਰੇ ਵਰਤਣ ਵਾਲੀਆਂ ਚੀਜ਼ਾਂ ਤੇ ਪਸ਼ੂਆਂ ਲਈ ਜਿਹੜੀਆਂ ਆਪਾਂ ਚੀਜ਼ਾਂ ਵਰਤਦੇ ਹਾਂ, ਬੱਕਰੀਆਂ ਲਈ, ਪਸ਼ੂਆਂ ਲਈ, ਤੇ ਸਾਰਾ ਸਮਾਨ ਜਿਹੜਾ ਇੱਥੋਂ ਮਿਲਦਾ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਹਾਂਜੀ ਵੀ, ਕਿਹੜਾ ਕਿਹੜਾ ਸਮਾਨ ਮਿਲ ਜਾਂਦਾ ਆਪਣੇ ਕੋਲ?
ਇੱਥੋਂ ਆਪਣੇ ਕੋਲ ਮੰਜੇ ਮਿਲ ਜਾਂਦੇ ਆ ਬਾਈ, ਜਿਵੇਂ ਆ ਮੰਜੀ ਪਈ ਆ ਛੋਟੀ, ਇਹ ਮਿਲ ਜਾਂਦੀ ਆ।
ਠੀਕ ਹੈ ਜੀ। ਠੀਕ ਹੈ।
ਇੱਧਰ ਆਪਣੇ ਕੋਲ ਘੋੜੀ ਪਈ ਆ, ਇਹ ਦਸ ਫੁੱਟੀ, ਬਾਰਾਂ ਫੁੱਟੀ, ਪੰਦਰਾਂ ਫੁੱਟੀ ਸਾਰੀਆਂ ਮਿਲ ਜਾਂਦੀਆਂ।
ਠੀਕ ਹੈ। ਠੀਕ ਹੈ ਜੀ।
ਇੱਧਰ ਆਪਣੇ ਕੋਲ ਪਿੰਜਰੇ ਪਏ ਆ, ਦੇਖੋ, ਚੈੱਕ ਕਰ ਲਓ।
ਠੀਕ ਹੈ ਜੀ।
ਇੱਧਰ ਦਾਤੀਆਂ ਪਈਆਂ ਆਪਣੇ ਕੋਲੇ।
ਠੀਕ ਹੈ।
ਠੀਕ ਹੈ, ਇੱਧਰ ਆਪਣੇ ਕੋਲ ਲੱਕੜ ਵਾਲੇ ਪਿੰਜਰੇ ਮਿਲ ਜਾਂਦੇ ਆ।
ਠੀਕ ਹੈ। ਘਰੇਲੂ ਜਿਹੜੀਆਂ ਆਪਾਂ ਚੀਜ਼ਾਂ ਵਰਤਦੇ ਹਾਂ ਸਾਰੀਆਂ ਮਿਲ ਜਾਂਦੀਆਂ ਆਪਣੇ ਕੋਲ?
ਹਾਂਜੀ ਹਾਂਜੀ, ਸਾਰੀਆਂ ਮਿਲ ਜਾਂਦੀਆਂ, ਜਿਵੇਂ ਆ ਛੋਟੇ ਆ ਗਏ, ਸਾਪੇ ਆ ਗਏ, ਆਹ ਵੇਲਣੇ ਆ ਗਏ ਜੀ।
ਠੀਕ ਹੈ, ਕੱਪੜੇ ਧੋਣ ਲਈ। ਠੀਕ ਹੈ।
ਆਹ ਆਪਣੇ ਕੋਲ ਕਰੰਡੀਆਂ ਛੋਟੀਆਂ ਮਿਲ ਜਾਂਦੀਆਂ।
ਮਿਸਤਰੀਆਂ ਲਈ ਸਮਾਨ ਆ ਜਿਹੜਾ, ਠੀਕ ਹੈ।
ਹਾਂਜੀ ਹਾਂਜੀ।
ਤੇ ਬੱਚਿਆਂ ਲਈ ਟਰੈਕਟਰ ਛੋਟੇ ਜਿਹੜੇ ਜਿਵੇਂ ਆ?
ਛੋਟੇ ਟਰੈਕਟਰ, ਵੱਡੇ ਟਰੈਕਟਰ ਆਪਣੇ ਕੋਲ ਸਾਰੇ ਮਿਲ ਜਾਂਦੇ ਆ ਜੀ।
ਠੀਕ ਹੈ ਜੀ। ਹੋਰ ਕਿਹੜਾ ਕਿਹੜਾ ਸਮਾਨ ਮਿਲ ਜਾਂਦਾ ਵੀ?
ਜਿਵੇਂ ਆਪਣੇ ਕੋਲੇ ਬੱਠਲ ਮਿਲ ਜਾਂਦੇ ਆ ਜੀ।
ਬੱਠਲੇ ਮਿਸਤਰੀਆਂ ਵਾਲੇ ਜਿਹੜੇ ਵਰਤੇ ਨੇ।
ਮਿਸਤਰੀਆਂ ਵਾਲੇ ਬੱਠਲ, ਹਾਂਜੀ, ਸੀਮੈਂਟ ਛਾਣਨ ਵਾਸਤੇ ਛਾਨਣਾ ਮਿਲ ਜਾਂਦਾ।
ਠੀਕ ਹੈ ਜੀ।
ਇੱਕ ਕਸੀਏ ਮਿਲ ਜਾਂਦੇ ਆਪਣੇ ਕੋਲੇ।
ਠੀਕ ਹੈ। ਸਮਾਨ ਮਤਲਬ ਸਾਰਾ ਮਿਲ ਜਾਂਦਾ ਮਿਸਤਰੀਆਂ ਵਾਲੇ?
ਹਾਂ, ਮਿਸਤਰੀਆਂ ਵਾਲਾ, ਕੋਈ ਬੱਕਰੀਆਂ ਬੁੱਕਰੀਆਂ ਵਾਲਾ ਸਾਰਾ ਮਿਲ ਜਾਂਦਾ ਆਪਣੇ ਕੋਲ।
ਠੀਕ ਹੈ। ਕਹੀਆਂ ਵੀ ਮਿਲ ਜਾਂਦੀਆਂ ਆਪਣੇ ਕੋਲ?
ਹਾਂਜੀ ਹਾਂਜੀ, ਸਾਰਾ ਕੁਝ।
ਠੀਕ ਹੈ ਜੀ।
ਜਿਵੇਂ ਕਿ ਘੋੜੀਆਂ ਵਾਸਤੇ ਵਰਤੇ ਜਾਣ ਵਾਲੇ ਸਮਾਨ ਮਿਲ ਜਾਂਦਾ, ਰੱਸੀਆਂ ਮਿਲ ਜਾਂਦੀਆਂ ਆਪਣੇ ਕੋਲ ਸਾਰੀਆਂ।
ਠੀਕ ਹੈ। ਠੀਕ ਹੈ, ਜਿਵੇਂ ਆਹ ਕੁੱਤਿਆਂ ਦੇ ਪਾਉਣ ਨੂੰ ਜਾਂ ਹਨਾ। ਠੀਕ ਹੈ।
ਹਾਂ, ਬੱਕਰੀਆਂ ਦੇ ਪਾਉਣ ਨੂੰ ਸਾਰਾ ਕੁਝ ਮਿਲ ਜਾਂਦਾ।
ਠੀਕ ਹੈ।
ਜਿਵੇਂ ਆਹ ਆਪਾਂ ਗਲਮੇ 'ਚ ਪਾਉਣੇ ਹੁੰਦੇ ਆ ਬੱਕਰੀ ਦੇ ਭੌਰ ਕਲੀ ਆ ਜੀ, ਉਹ ਮਿਲ ਜਾਂਦੀ ਆ।
ਹੋਰ ਕਲੀ ਆ ਜਾਂਦੀ ਹੈ। ਹਾਂਜੀ। ਤੇ ਆਹ ਲੋਕ ਵਾਲੇ ਕੁੰਡੇ ਆ ਗਏ ਇੱਧਰ ਜੀ।
ਤੇ ਆਹ ਆਪਣੇ ਕੋਲੇ ਆ ਕੇ ਰੱਸੇ ਆ ਗਏ ਜਿਹੜੇ ਤਰ੍ਹਾਂ ਦੇ ਵਰਤੇ ਜਾਂਦੇ ਧਲਿਆਰੇ।
ਠੀਕ ਹੈ। ਠੀਕ ਹੈ ਜੀ।
ਆਹ ਆਪਾਂ ਪਸ਼ੂਆਂ ਦੇ ਗਲ 'ਚ ਪਾਉਣ ਨੂੰ ਵਰਤ ਲੈਂਦੇ ਆ ਘੁੰਗਰੂ, ਗਾਨੇ, ਹਾਂਜੀ।
ਗਾਨੀਆਂ ਜਿਹੜੀਆਂ। ਠੀਕ ਹੈ।
ਉਹ ਆ ਗਿਆ, ਜਵਾਕਾਂ ਵਾਲੇ ਆ ਗਏ ਜੀ।
ਠੀਕ ਹੈ, ਗੰਢੀਰਾ ਜਿਹੜਾ ਆਪਾਂ ਕਹਿੰਦੇ।
ਗੰਡੀਰਾ ਆ ਗਿਆ।
ਠੀਕ ਹੈ ਜੀ। ਦੋ ਰੱਸੇ ਜਿਹੜੇ ਸਾਰੇ ਤਰ੍ਹਾਂ ਦੇ ਮਿਲ ਜਾਂਦੇ ਪਸ਼ੂਆਂ ਨੂੰ ਪਾਉਣ ਵਾਲੇ?
ਹਾਂਜੀ ਹਾਂਜੀ, ਰੱਸੇ ਸਾਰੇ ਤਰ੍ਹਾਂ ਦੇ ਮਿਲ ਜਾਂਦੇ ਆ। ਕੁੱਤੇ ਵਾਸਤੇ ਜਿਹੜੀ ਹੱਡੀ ਹੁੰਦੀ ਆ ਉਹ ਮਿਲ ਜਾਂਦੀ ਆ।
ਠੀਕ ਹੈ। ਆਹ ਕਿ ਕਾਹਦੇ ਲਈ ਵਰਤੀ ਜਾਂਦੀ ਹੈ?
ਇਹ ਘੋੜਿਆਂ ਲਈ ਵਰਤੀ ਜਾਂਦੀ ਆ ਜੀ।
ਠੀਕ ਹੈ, ਤੇ ਲਿਆ। ਠੀਕ ਹੈ। ਤੇ ਬੈਲਟਾਂ ਜਾਂ ਪੇਟੀ ਹੁੰਦੀ ਜਿਵੇਂ ਕੁੱਤਿਆਂ ਦੇ, ਉਹ ਵੀ ਮਿਲ ਜਾਂਦੀ?
ਹਾਂਜੀ ਹਾਂਜੀ, ਆਹ ਵੇਖੋ ਜੀ, ਉਹ ਵੀ ਮਿਲ ਜਾਂਦੀ ਹੈ ਜੀ ਆਪਣੇ ਕੋਲੋਂ।
ਠੀਕ ਹੈ ਜੀ।
ਆਪਣੇ ਕੋਲੋਂ ਪਟਾਸ ਵੀ ਮਿਲ ਜਾਂਦੀ ਹੈ ਜਿਹੜੀ ਅੱਜ ਕੱਲ੍ਹ ਵਰਤੀ ਜਾਂਦੀ ਆ।
ਠੀਕ ਹੈ। ਦੀਵਾਲੀ ਦੂਲੀ ਤੇ ਐਵੇਂ ਹੀ ਵਰਤਦੇ ਬੱਚੇ ਅੱਜ ਕੱਲ੍ਹ ਹਨਾ।
ਹਾਂਜੀ ਹਾਂਜੀ, ਇਹ ਵੀ ਮਿਲ ਜਾਂਦੀ ਹੈ ਜੀ।
ਠੀਕ ਹੈ। ਤੇ ਪਟਾਸ਼ ਦਾ ਕੀ ਰੇਟ ਹੈ ਇਹਦਾ ਵੀਰੇ?
ਪਟਾਸ ਇਹ ਤਿੰਨ ਸੌ ਰੁਪਏ ਦੀ ਹੈ ਜੀ।
ਠੀਕ ਹੈ।
ਕੋਈ ਮਾਨਤਾਨ ਵੀ ਕੀਤਾ ਜਾਊਗਾ, ਕੋਈ ਆ ਜੇ ਤਾਂ।
ਠੀਕ ਹੈ। ਬਾਕੀ ਜਿਹੜਾ ਸਮਾਨ ਆ ਸਾਰਾ ਆਪਣਾ ਜਾਇਜ਼ ਰੇਟ 'ਚ ਹੀ ਹੁੰਦਾ ਸਾਰਾ?
ਹਾਂ, ਜਾਇਜ਼ ਰੇਟ 'ਚ ਮਿਲੂਗਾ ਜੀ।
ਠੀਕ ਹੈ। ਹੋਰ ਕੀ ਕੀ ਸਮਾਨ ਜਿਹੜਾ ਆਹ ਆਪਣੇ ਕੋਲ ਵੀਰੇ?
ਆਹ ਕੁੱਤਿਆਂ ਦੇ ਪਾਉਣ ਵਾਲੀਆਂ ਪੇਟੀਆਂ ਜੀ ਆਪਾਂ ਨੂੰ ਇੱਥੋਂ ਮਿਲ ਜਾਂਦੀਆਂ, ਜਿਹੜੇ ਤਰ੍ਹਾਂ ਦੀ ਮਰਜ਼ੀ ਲੈ ਲਓ, ਵੱਡੀ ਛੋਟੀ ਹਰੇਕ ਤਰ੍ਹਾਂ ਦੀ ਮਿਲੂਗੀ।
ਠੀਕ ਹੈ। ਠੀਕ ਹੈ।
ਆਹ ਆਪਾਂ ਨੂੰ ਗੋਡੀ ਕਰਨ ਨੂੰ ਵਰਤਿਆ ਜਾਂਦਾ ਜੀ।
ਠੀਕ ਹੈ।
ਆਹ ਕੋਈ ਨਾਲੀ ਨੂਲੀ ਸਾਫ਼ ਕਰਨ ਨੂੰ ਆਪਾਂ ਵਰਤ ਲੈਂਦੇ ਆ।
ਠੀਕ ਹੈ ਜੀ।
ਆਹ ਘਰੇ ਕਿੱਲੇ ਕੱਢਣ ਨੂੰ ਆਪਣੇ ਵਰਮਾ।
ਠੀਕ ਹੈ ਜੀ। ਇਸ ਤੋਂ ਬਾਅਦ ਆ-
ਆਹ ਕੰਘਾ ਆ ਗਿਆ ਜੀ।
ਠੀਕ ਹੈ।
ਨਾਲ ਹੀ ਆ ਗਿਆ ਸੱਬਰ ਗੱਤਾ।
ਠੀਕ ਹੈ।
ਨਾਲ ਹੀ ਦੂਜਾ ਜਿਹੜਾ ਘੋੜੀਆਂ ਲਈ ਵਰਤਿਆ ਜਾਂਦਾ ਕੰਘਾ, ਉਹ ਆ ਗਿਆ ਜੀ।
ਠੀਕ ਹੈ। ਇਸ ਤੋਂ ਅੱਗੇ ਆ ਗਏ।
ਆਹ ਆ ਗਿਆ ਬਿਜਾਈ ਵਾਲੀ ਜੀ।
ਠੀਕ ਹੈ, ਡਰਿਲ ਕਹਿੰਦੇ ਜਿਹਨੂੰ ਆਪਾਂ।
ਹਾਂਜੀ, ਇੱਕ ਆਹ ਆ ਗਿਆ ਜੀ, ਇਹ ਪਾਥੀਆਂ ਪੱਥਣ ਨੂੰ ਵਰਤਿਆ ਜਾਂਦਾ ਅੱਜ ਕੱਲ੍ਹ, ਮਾਡਰਨ।
ਠੀਕ ਹੈ, ਜਿਹੜਾ ਨਵਾਂ ਚੱਲਿਆ ਹੁਣ। ਠੀਕ ਹੈ, ਵਧੀਆ ਪਾਥੀਆਂ ਪੱਥੀਆਂ ਨੇ ਇਹਦੇ ਨਾਲ।
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ, ਤੇ ਹੋਰ ਵੀ ਆਪਣੇ ਕੋਲ ਸਾਰਾ ਸਮਾਨ, ਜਿਵੇਂ ਛੋਟੀ ਪੀੜ੍ਹੀ ਪਈ ਹੈ।
ਚੈੱਕ ਕਰ। ਹਾਂਜੀ ਹਾਂਜੀ, ਪੀੜ੍ਹੀਆਂ ਵੀ ਮਿਲ ਜਾਂਦੀਆਂ ਆਪਣੇ ਕੋਲ, ਵੱਡੀਆਂ ਵੀ ਮਿਲ ਜਾਂਦੀਆਂ ਪੀੜ੍ਹੀਆਂ।
ਠੀਕ ਹੈ।
ਆਹ ਜਿਹੜੀ ਧੁੱਪ ਤੋਂ ਫਰੀ ਚਾਦਰ ਵਰਤੀ ਜਾਂਦੀ ਹੈ ਜੀ, ਉਹ ਵੀ ਪਈ ਹੈ ਇੱਥੇ ਆਪਣੇ, ਉਹ ਵੀ ਲੈ ਕੇ ਜਾ ਸਕਦੇ ਆ।
ਠੀਕ ਹੈ, ਇਹ ਵੀ ਜਿੰਨੇ ਮਰਜ਼ੀ ਵੈਸੇ।
ਹਾਂਜੀ ਹਾਂਜੀ, ਜਿੰਨੀ ਮਰਜ਼ੀ।
ਠੀਕ ਹੈ।
ਆ ਵੱਟਾ ਪਾਉਣ ਨੂੰ ਜਿਹੜੀ ਜਿੰਦਰੀ ਵਰਤੀ ਜਾਂਦੀ ਹੈ, ਉਹ ਵੀ ਆਪਣੇ ਕੋਲ ਜਿੰਨੀਆਂ ਮਰਜ਼ੀ ਲੈ ਕੇ ਜਾ ਸਕਦੇ ਆ ਜੀ।
ਠੀਕ ਹੈ।
ਆ ਥੱਲੇ ਦੂਜੀ ਵੀ ਹੈ ਜੀ, ਜਿਹੜੀ ਆਪਾਂ ਵਰਤਦੇ ਆ, ਕੋਈ ਸਬਜ਼ੀ ਸੁਬਜ਼ੀ ਲਾਉਣ ਨੂੰ ਵਰਤ ਸਕਦੇ ਆ।
ਠੀਕ ਠੀਕ ਹੈ, ਠੀਕ ਹੈ। ਤੇ ਇੱਧਰ ਆਪਣਾ ਐਡਰੈਸ ਦੱਸ ਦਿਓ ਵੀਰੇ, ਕਿੱਥੇ ਆਪਣਾ?
ਪਿੰਡ ਦੋਦਾ, ਸ੍ਰੀ ਮੁਕਤਸਰ ਸਾਹਿਬ।
ਠੀਕ ਹੈ। ਤੇ ਕੀ ਨਾਮ ਕੀ ਆਪਣਾ ਬਈ?
ਨਾਮ ਜਗਦੇਵ ਸਿੰਘ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
ਤਿਹੱਤਰ ਚਾਰ ਗਿਆਰਾਂ ਛਿਆਹਠ ਜ਼ੀਰੋ ਸਤਾਰਾਂ।
ਠੀਕ ਹੈ ਜੀ, ਸਾਰਾ ਸਾਜ ਸਮਾਨ ਮਿਲ ਜਾਂਦਾ ਆਪਣੇ ਕੋਲ।
ਹਾਂਜੀ ਹਾਂਜੀ, ਸਾਰਾ ਕੁਝ ਮਿਲ ਜਾਂਦਾ ਜੀ।
ਠੀਕ ਹੈ ਬਾਈ, ਧੰਨਵਾਦ।